ਇਹ ਸਾਰੇ ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ ਇਹਦੇ ਸਬੰਧ ਵਿੱਚ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ 1 ਜੂਨ 2024 ਨੂੰ ਪੰਜਾਬ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ ਉਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਕੋਈ ਸ਼ਰਾਰਤੀ ਕੋ ਸ਼ਰਾਰਤ ਚੋਣਾ ਦਰਾਂ ਸ਼ਰਾਰਤ ਨਾ ਕਰੇ ਤੇ ਹਰ ਇੱਕ ਜਿਹੜਾ ਵੋਟਰ ਹੈ ਉਹ ਦੇਰ ਖੋਲ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਆਪਣੀ ਮਨਪਸੰਦੀ ਸਰਕਾਰ ਚੁਣੇ ਇਸੇ ਕਰ ਲੋਕਾਂ ਦੇ ਸੁਰੱਖਿਆ ਦੀ ਭਾਵਨਾ ਤੇ ਹੋਰ ਜਿਹੜੇ ਗੈਰ ਕਾਨੂੰਨੀ ਅਨਸਰ ਇਹ ਉਹਨਾਂ ਦੇ ਲੱਤ ਪਾਉਣ ਲਈ ਇਸ ਸਮੇਂ ਸਮੇਤੇ ਅਸੀਂ ਇਹ ਜਿਹੜੇ ਫਲੈਗਮਾਰਚ ਕਰਦੇ ਰਹਿੰਦੇ ਆ ਇਹ ਜਿਸ ਤਰ੍ਹਾਂ 2-4 ਦਿਨ ਪਹਿਲੇ ਵੀ ਕੀਤਾ ਸੀ ਇਹ ਅੱਜ ਵੀ ਫਲੈਗਮਾਰਚ ਪੂਰੇ ਏਰੀਆ ਦੇ ਵਿੱਚ ਕਰ ਰਹੇ ਆ ਤੇ ਇਸ ਤੋਂ ਇਲਾਵਾ ਅਸੀਂ ਲਗਾਤਾਰ ਅਗੇ ਚੋਣਾ ਤੱਕ ਕਰਦੇ ਹੀ ਰਾਵਾਂਗੇ ਤਾਂ ਕਿ ਕੋਈ ਵੀ ਅਨਸੰਗਤ ਤੰਨਾ ਨਾ ਵਾਪਸ ਸਕੇ ਸਰ ਡੇਰਾ ਬਪਨਾ ਦੇ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਕੀਤਾ ਜਾ ਰਿਹਾ ਜੀ ਇਹ ਡੇਰਾ ਬਪਨਾ ਕਿਹੜਾ ਟਾਊਨ ਆ ਟਾਊਨ ਦੇ ਵਿੱਚ ਕੀਤਾ ਗਿਆ ਪੂਰਾ ਟਾਊਨ ਕਵਰ ਕੀਤਾ ਗਿਆ ਪੈਦਲ ਉਸ ਤੋਂ ਬਾਅਦ ਗੱਡੀਆਂ ਦੇ ਵਹੀਕਲਾਂ ਦੇ ਵਿੱਚ ਬੈਠ ਕੇ ਇਹ ਸਾਡੀ ਜਿਹੜੀ ਫੋਰਸ ਆ ਬੀਐਸਐਫ ਕਮਾਂਡੋ ਫੋਰਸ ਪੰਜਾਬ ਪੁਲਿਸ ਇਹ ਡਿਪਟੀ ਸਾਹਿਬ ਦੀ ਅ ਇਹ ਡੇਰਾਬਾ ਬਨਾਨਕ ਜੋੜੀਆਂ ਇਸ ਬਰਮਾਨ ਤੇ ਪੱਡਾ ਨਿਕੋਸਰਾਏ ਤੇ ਇਹ ਚਾਪੁਰ ਚਾਜਣਾ ਤੇ ਇਸ ਤੋਂ ਇਲਾਵਾ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ ਸਰ ਜਿਹੜੇ ਸ਼ਰਾਤੀ ਅੰਸਰ ਹਜੇ ਵੀ ਮਤਲਬ ਆਪਣੇ ਕੋਧੀਆਂ ਹਰਕਤਾਂ ਹਟ ਨਹੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵੀ ਸ਼ਰਾਤੀ ਇਸੰਡੇਟ ਚੋਣਾ ਦੇ ਵਿਗਨ ਪਉਂਦਾ ਸਾਨੂੰ ਉਹਨਾਂ ਬਾਰੇ ਸ਼ੰਕਾ ਹੈ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਤੇ ਉਹਨਾਂ ਨੂੰ ਜੁਰਮ ਰੋਕਣ ਵਾਸਤੇ ਬਾਂਡ ਕੀਤਾ ਜਾ ਰਿਹਾ ਹੈ ਸਰ ਅੱਜ ਕਿਹੜੀ ਕਵਾਈ ਦੇ ਵਿੱਚ ਫਿਰ ਇੱਕ ਕੀਤਾ ਜਾ ਰਿਹਾ ਹੈ ਜੀ ਇਹ ਐਸਪੀ ਅਗਰਵਾਦੀ ਕਵਾਈ ਦੇ ਵਿੱਚ ਤੇ ਡਿਪੀ ਸਾਹਿਬ ਦੀ ਸੁਪਰਵਾਈਜ਼ ਦੇ ਵਿੱਚ ਕੀਤਾ ਜਾ ਰਿਹਾ ਹੈ ਜੀ ਸਾਡਾ ਲਗਾਤਾਰ ਭਿਆਨ ਚਾਰੀ ਹੈ ਜੀ ਲਗਾਤਾਰ ਅਸੀਂ ਨਸ਼ੇ ਪਕੜ ਵੀ ਰਹੇ ਹਾਂ ਪਿੱਛੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਆ ਨਜਾਇਜ਼ ਸ਼ਰਾਬ ਜਿਹੜੀ ਉਹ ਪਕੜੀ ਹੈ ਤੇ ਪਰਚੇ ਵਿੱਚ ਕਰਕੇ ਜਿਹੜੇ ਦੋਸ਼ਾਂ ਜੇਲ੍ਹ ਹੈ